ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਸਕਰੀਨ ਦੇ ਸਾਹਮਣੇ ਤੁਸੀਂ ਮਾਲ ਵੇਖ ਰਹੇ ਆ, ਸਾਰਾ ਹੀ ਸੇਲ ਹੈ, ਵਿਕਾਊ ਹੈ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਬਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਕਿੰਨੇ ਨਾਗ ਹਰਵਿੰਦਰ?
ਪੰਜ ਨਾਗ ਆ ਬਾਈ।
ਸ਼ੁਰੂ ਕਰ ਲਈਏ ਇੱਧਰੋਂ ਹੀ। ਕਿੰਨਵਾਂ ਸੂਆ,
ਹਾਂਜੀ, ਇਹ ਪਹਿਲੇ ਸੂਏ ਸੂੰਦੀ ਵੱਛੀ ਬਾਈ, ਦਿਨ ਲੈ ਜੂ ਵੀ ਪੰਜ ਛੇ, ਦੁੱਧ ਪਿਆ ਦੂ ਚੌਦਾਂ ਕਿਲੋ।
ਕਿੰਨੇ ਕੁ ਦਿਨ ਲੈ ਜਾਊ, ਕਿੰਨਾ ਕੁ ਦੁੱਧ ਦੇ ਦੂ, ਜਾਇਜ਼ ਜਿਹਾ ਮੁੱਲ
ਜੇ ਅੱਜ ਹਾਂ ਨਾ ਜਮਾਂ ਦੇ ਦਿਆਂ ਬਿਆਲੀ ਹਜ਼ਾਰ ਦੀ।
ਕੱਢੀਏ ਬਾਹਰ ਨੂੰ। ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਦੁੱਧ ਪਿਆਜੂ ਕੋਈ ਚੌਦਾਂ ਪੰਦਰਾਂ ਕਿਲੋ। ਬਾਕੀ ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ ਹੈ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਓ। ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਤੁਹਾਨੂੰ, ਆਪਣਾ ਕੰਮ ਪਸ਼ੂ ਵਿਖਾਉਣਾ।
ਸੀਲ ਠੰਡੀ ਆ, ਪਲੂਣ ਵੱਛੀ ਆ।
ਸੀਲ ਠੰਡੀ ਹੈ, ਪਹਿਲਾ ਸੂਆ, ਪਲੂਣ ਬੈੜ, ਹੂੰ ਥਣਾਂ ਦੀ ਸਾਫ ਸੁਥਰੀ ਹੈ, ਪੰਜ ਛੇ ਦਿਨ ਲੈ ਜੂ।
ਹਾਂ, ਤੁਹਾਨੂੰ ਬਹੁਤ ਚੰਗਾ ਲੱਗਾ। ਕੋਈ ਨਿ ਹਾਂ, ਕੋਈ ਨਿੱਕੀ ਨਹੀਂ ਵੀ ਐਵੇਂ ਛੋਟੀ ਜਿਹੀ ਹੋਊਗੀ, ਚੰਗੀ ਆ ਵਜਨ ਵਾਲੀ।
ਬਿਆਲੀ ਹਜ਼ਾਰ, ਹੂੰ ਵਜਨ ਵੁਜਨ ਚੰਗਾ, ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਦੁੱਧ ਵੀਰ ਕਹਿੰਦਾ ਚੌਦਾਂ ਕਿਲੋ ਪਿਆ ਜੂ। ਸੋਹਣੀ ਜਰਸੀ, ਕੱਦ ਕਾਠ ਵਾਲੀ ਆ, ਥਣ ਆਦੀ ਚਵਾਈ ਵਾਲੇ, ਜਿਹੜੇ ਹਿਸਾਬ ਨਾਲ ਪਹਿਲਣ ਵੱਛੀ ਆ ਉਹ ਹਿਸਾਬ ਨਾਲ ਥਣ ਪੂਰਾ ਚੰਗਾ।
ਤੁਹਾਨੂੰ ਬਹੁਤ ਚੰਗਾ ਲੱਗਾ ਬਈ,
ਬਿਆਲੀ ਹਜ਼ਾਰ ਚੋਂ ਮਾਣ ਤਾਣ ਹੋ ਜੂ, ਸੀਲ ਸਾਊ ਫੁੱਲ ਆ, ਭਾਵੇਂ ਜਵਾਕ ਚੋਈ ਜਾਣ।
ਤੁਹਾਨੂੰ ਪੂਰਾ ਵਧੀਆ ਲੱਗਾ ਪਿਆ ਜੀ।
ਦੋ ਨੰਬਰ ਹਰਵਿੰਦਰ,
ਇਹ ਬਈ ਦੂਜੇ ਸੂਏ ਸੂੰਦੀ ਆ, ਦਿਨ ਭਾਈ ਵੀ ਪੰਜ ਚਾਰ ਹੀ ਹੋਈ ਗਈ, ਵੱਧ ਘੱਟ ਲੈ ਜਾ ਇੱਕ ਦੋ ਦਿਨ, ਕਹਿ ਨਹੀਂ ਪਊ ਆਏ ਹੁੰਦੇ ਗਾਉ।
ਕਿੰਨੇ ਕੁ ਦਿਨ ਲੈ ਜੂ? ਦੁੱਧ
ਦੁੱਧ ਗਾਂ ਵਾਲਿਆਂ ਨੇ ਦੱਸਿਆ ਵੀ ਸਤਾਰਾਂ ਕਿਲੋ ਚੋਇਆ ਵਿਆ ਅੱਗੇ, ਬਾਕੀ ਸੇਵਾ ਤੇ ਆ।
ਠੀਕ ਹੈ, ਮੁੱਲ।
ਮੁੱਲ ਇਹਦਾ ਹਾਂ ਨਾ ਇਹ ਦੇ ਦਿਆਂਗੇ ਆਪਾਂ ਬਈ ਅੜਤਾਲੀ ਹਜ਼ਾਰ ਦੀ। ਵੱਡੀ ਆ ਪੂਰੇ
ਬਾਕੀ ਦੋਸਤੋ ਇੱਕ ਗੱਲ 'ਚ ਤੁਹਾਨੂੰ ਕਲੀਅਰ ਕਰ ਦਿੰਦਾ, ਸਾਰੇ ਪਸ਼ੂਆਂ 'ਚ ਵਾਰ-ਵਾਰ ਨਹੀਂ ਕਹਿੰਦਾ ਬਾਈ, ਕਹਿੰਦਾ ਆਪਣੇ ਪਸ਼ੂ ਖਰੀਦੇ ਵੇ ਆ, ਕਿਸੇ ਨੇ ਦੂਜਾ ਮੰਨਣੀ ਹੈ, ਤੀਜਾ ਮੰਨਣੀ ਹੈ, ਜਿਹੜਾ ਸੂਆ ਮਰਜ਼ੀ ਮੰਨ ਲਓ।
ਆਰੀ ਸਾਹਮਣੇ ਨਾਲ ਦੁੱਧ ਅਗਲਾ ਵੇਖ ਲਿਆ, ਆਪਾਂ ਨੂੰ ਦੱਸਿਆ ਹੁੰਦਾ, ਆਪਾਂ ਦੱਸ ਦੇਣਾ ਹੁੰਦਾ ਬਈ।
ਹਾਂ
ਕੱਲ ਨੂੰ ਕੋਈ ਕਹੇ ਕਿਲੋ ਵੱਧ ਦੇ ਤਾਂ ਕਿਸੇ ਨੇ ਨਹੀਂ ਕਹਿਣਾ ਵੀ ਘੱਟ ਦੇ ਗਿਆ, ਅਗਲਾ ਕਹਿੰਦਾ ਯਾਰ ਤੁਸੀਂ ਐਂ ਕਿਹਾ ਸੀ।
ਹਾਂ ਹੂੰ
ਗਾਂ ਵਜਨ ਵਾਲੀਆਂ ਵੱਡੀਆਂ ਦੁੱਧ ਦੇਣਾ ਚਾਹੀਦਾ।
ਦੁੱਧ ਬਾਈ ਦੱਸਦਾ ਕਿ ਸਤਾਰਾਂ ਕਿਲੋ ਦਿੱਤਾ ਪਿਛਲੇ ਸੂਏ, ਸੂਆ ਜਿਹੜਾ ਮਰਜ਼ੀ ਮੰਨ ਲਓ, ਕਿਉਂਕਿ ਮਾਲ ਖਰੀਦਿਆ ਵਾ, ਘਰ ਦਾ ਮਾਲ ਕੋਈ ਵੀ ਨਹੀਂ। ਮੁੱਲ ਕਿੰਨਾ ਇਹਦਾ?
ਇਹ ਬਈ ਅੜਤਾਲੀ ਹਜ਼ਾਰ ਦੀ ਦੇ ਦੇਣੀ ਆ।
ਚਾਲੀ ਤੇ ਅੱਠ, ਅੜਤਾਲੀ ਹਜ਼ਾਰ ਦੀ ਦੇ ਦਿਆਂਗੇ।
ਮੁੱਲ ਮੰਗਣ ਮੈਂ ਸੱਠ ਪੈਂਹਠ ਕਰ ਲਾ, ਜਿੱਡੀ ਵਹਿੜ ਆ, ਤੈਨੂੰ ਵੀ ਪਤਾ ਹੀ ਆ, ਮੰਗਦੇ ਵੀ ਆ ਲੋਕ, ਇਹ ਕੋਈ ਨਿੱਕੀ ਤਾਂ ਹੈ ਨਹੀਂ।
ਹੂੰ ਮੁੱਲ ਕਰਨ ਨੂੰ ਬਾਈ ਕਹਿੰਦਾ ਭਾਵੇਂ ਸੱਠ ਪੈਂਹਠ ਹਜ਼ਾਰ ਮੰਗ ਲਈਏ, ਪਰ ਅੜਤਾਲੀ ਹਜ਼ਾਰ ਚ ਬਾਈ ਕਹਿੰਦਾ ਮਾਨ ਕਰ ਦੂੰਗਾ। ਵਲ ਢਿੱਲਾਂ ਬਹੁਤ ਪਈਆਂ, ਪੰਜ ਛੇ ਦਿਨ ਲੈ ਜੂ। ਬਾਕੀ ਵਜਨ ਵੁਜਨ ਵੀ ਪੂਰਾ ਹੀ ਆ ਤੇ ਕੱਦ ਕਾਠ ਵੀ ਵੱਡਾ।
ਵੱਛੀ ਇੱਕ ਨੰਬਰ ਵੀ ਕੱਦ ਕਾਠ ਵਾਲੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖੀ ਆ, ਤੁਹਾਨੂੰ ਤੋਰ।
ਬੱਚੀਆਂ ਇਹ ਬਾਈ ਸਾਰੀਆਂ ਹੀ ਚੰਗੀਆਂ, ਤੈਨੂੰ ਵੀ ਪਤਾ ਬੈਡ ਵੀ ਨਾਲ ਸੇਮ ਇੱਕੋ ਹੀ ਹਾਈਟ ਦੀਆਂ ਵੱਡੀਆਂ, ਤਿੰਨੇ ਛੋਟੀਆਂ ਕੋਈ ਨਹੀਂ।
ਹੂੰ ਕਿੰਨਵਾਂ ਸੂਆ ਇਹਦਾ?
ਇਹ ਵੀ ਬਾਈ ਦੂਜੇ ਹੀ ਦੱਸਿਆ ਆਪਾਂ ਨੂੰ, ਅਗਲਾ ਜਿਹੜਾ ਮਰਜ਼ੀ ਕਵੇ, ਸਹੀ ਗੱਲ ਹੈ।
ਬਾਕੀ ਅਗਲਾ ਜਿਹੜਾ ਮਰਜ਼ੀ ਮਾ ਦਿਨ ਕਿੰਨੇ ਲੈ ਜੂ?
ਦਿਨ ਬਾਅਦ ਹਫ਼ਤੇ ਦੇ ਕਰੀਬ ਛੇ ਦਿਨ ਪੰਜ ਦਿਨ ਇੱਥੇ ਲੈ ਜੇ।
ਜਾਇਜ਼ ਜਿਹਾ ਮੁੱਲ।
ਇਹ ਪੰਜਾਹ ਹਜ਼ਾਰ ਦੀ ਵੈੜ ਦੇ ਦਿਆਂਗੇ।
ਦੁੱਧ ਕਿੰਨਾ ਕੱਢ ਜੂ?
ਦੁੱਧ ਇਹ ਵੀ ਬਾਈ ਇੰਨਾ ਕੀ ਦੱਸਿਆ ਸਤਾਰਾਂ ਅਠਾਰਾਂ ਕਿੱਲੇ ਦਾ।
ਕੱਢੀਏ ਬਾਹਰ ਨੂੰ।
ਬਾਲ ਢਿੱਲਾ ਬਹੁਤ ਆ, ਬੱਚੀ ਬਹੁਤ ਚੰਗੀ ਹੈ।
ਪੰਜ ਛੇ ਦਿਨ ਲੈ ਜੂ ਦੁੱਧ। ਬਾਈ ਕਹਿੰਦਾ ਇਹਦਾ ਵੀ ਸਤਾਰਾਂ ਅਠਾਰਾਂ ਦੱਸਿਆ ਪਿਛਲੇ ਪਰਿਵਾਰ ਨੇ। ਇਹ ਕੋਈ ਦੁੱਧ ਦੀ ਗਾਰੰਟੀ ਨਹੀਂ ਗੀ। ਇਹ ਦੁੱਧ ਜਿਹੋ ਜੀ ਤੁਸੀਂ ਸੇਵਾ ਕਰੋਗੇ ਉਹ ਜਿਹਾ ਪਸ਼ੂ ਪਿਆ ਦੂ। ਹੁਣ ਤੁਸੀਂ ਮੰਨਣਾ ਕਿੰਨਾ ਮੰਨ ਕੇ ਮਰਜ਼ੀ ਸੌਦਾ ਅਗਲਾ ਕਰ ਲੇ। ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਤੇ ਇੱਕ
ਰੰਗ ਰੰਗ ਬਹੁਤ ਚੰਗਾ, ਪੱਕਾ ਰੰਗ ਆ ਤੇ ਨਾਲ ਪੂਰੀ
ਹੂੰ ਇੱਕ ਗੱਲ ਬਾਈ ਨੇ ਹੋਰ ਕਹੀ ਹੈ, ਜੇ ਕਿਸੇ ਦੀ ਵਹਿੜ ਦੋ ਕਿਲੋ ਦੁੱਧ ਵੱਧ ਦੇਗੀ ਉਹ ਤਾਂ ਬਾਈ ਕਹਿੰਦਾ ਕੋਈ ਸ਼ਾਬਾਸ਼ੀ ਦਿੰਦਾ ਨਹੀਂਗਾ। ਜੇ ਕੋਈ ਕਿਲੋ ਖੰਡ ਘੱਟ ਦੇਗੀ ਫਿਰ ਅਗਲਾ ਕਹਿੰਦਾ ਬਾਈ ਯਾਰ ਕਿਲੋ ਘੱਟ ਹੈ।
ਵੀ ਇਹ ਤਾਂ ਬਈ ਹੁਣ ਆਪਦੇ ਘਰੇ ਪਸ਼ੂ ਆਪਣੇ ਰੱਖੇ ਹੁੰਦੇ, ਉਹ ਵੀ ਪਤਾ ਨਹੀਂ ਦੂਜੇ ਸੂਏ ਪਸ਼ੂ ਨੇ ਕੀ ਕਰ ਜਾਣਾ ਹੁੰਦਾ, ਇਹਦਾ ਕਿਹੜਾ ਆਪਾਂ ਨੂੰ ਪਤਾ ਵੀ ਆਹ ਕੁਛ ਹੀ ਕਰੂ।
ਹੂੰ ਹਾਂ, ਬਾਕੀ ਵਜਨ ਵਜਨ ਚੰਗਾ ਖਿੱਚੀ ਫਿਰਦੀ ਐ। ਬਲ ਢਿੱਲਾਂ ਬਹੁਤ ਪਈਆਂ, ਪੰਜ ਛੇ ਦਿਨ ਲੈ ਜੂ। ਕੱਦ ਕਾਠ ਪੂਰਾ ਹੀ ਆ। ਦੁੱਧ ਇਹਨਾਂ ਦਾ ਸਾਰੀਆਂ ਦੇ ਮੱਝਾਂ ਵਰਗਾ, ਕਿਉਂਕਿ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਜਾਤ ਵਾਲੀ ਵੈੜ ਹਜੇ ਕੋਈ ਵੀ ਨਹੀਂ ਵਿਖਾਈ ਤੁਹਾਨੂੰ।
ਇਹ ਠੰਡੀ ਪੂਰੀ ਬਈ, ਇਹ ਜੇ ਮਰਜ਼ੀ ਬੈਠਾ ਰਹੇ।
ਸੀਲ ਸਾਊ ਪੂਰੀ ਆ। ਆ ਦੋਸਤੋ ਦੋ ਬੁੱਬੀਆਂ ਜੀਆਂ, ਇਹਨਾਂ ਨੇ ਚੱਲਣਾ ਨਹੀਂ ਕਿਉਂਕਿ ਇਹਨਾਂ ਦਾ ਸਾਈਜ਼ ਹੀ ਛੋਟਾ, ਆਮ ਹੀ ਵੈੜਾਂ 'ਚ ਆ ਜਾਂਦੀਆਂ।
ਇਹ ਤਾਂ ਵੈਸੇ ਹੀ ਹੁੰਦੇ ਆ ਬਈ, ਆਮ ਹੀ ਆਏ ਨੇ। ਹੂੰ ਸੀਸ ਲੱਗ ਪੂਰੀ ਆ।
ਸੀਲ ਸਾਊ ਪੂਰੀ ਆ। ਬਾਕੀ ਦੂਜੇ ਥਣ ਸੋਹਣੇ ਆ। ਦੁੱਧ ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਪਿਛਲੇ ਸੂਏ ਦਿੱਤਾ। ਪੰਜਾਹ ਹਜ਼ਾਰ ਮੁੱਲ, ਮਾਣ ਤਾਣ ਹੋ ਜੂ। ਕੱਦ ਕਾਠ ਸਾਰੀਆਂ ਦੇ ਪੂਰੇ ਹੀ ਆ। ਕਿੰਨਵਾਂ ਸੂਆ ਹਰਵਿੰਦਰ ਅੱਗੇ
ਇਹ ਬਈ ਤੀਜਾ ਮੰਨ ਲਾ ਯਾਰ, ਦੂਜਾ ਕਹਿ ਲਓ, ਐਵੇਂ ਗਾਂਹ ਆਇਆ ਹੀ ਹੁੰਦਾ ਮਾਲ ਉਹਨਾਂ ਦਾ, ਮੈਂ ਦੂਜਾ ਕਹਿ ਤੀਜਾ ਮੰਨ ਲਓ।
ਕਿੰਨੇ ਕੁ ਦਿਨ ਲੈ ਜੂ?
ਦਿਨ ਲੈ ਜੂਵੇ ਵੀ ਹਫ਼ਤੇ ਕਦੇ ਕਰੀਬ ਲੈ ਜੇ, ਬਸ ਇੰਨੀਆਂ ਕੱਚੀਆਂ ਹੋਣਗੀਆਂ ਪੰਜਾਂ ਛੇਆਂ ਦਿਨਾਂ ਦੀਆਂ।
ਕੋਈ ਪਹਿਲਾਂ ਪਹਿਲਾਂ ਸੂਬੂ ਕੋਈ ਉੱਤੇ ਲੈ।
ਹਾਂ ਕੋਈ ਉਹ ਗਰਮੀ ਕਰਕੇ ਬਹੁ ਕੋਈ ਸੂਪੇ, ਉਹ ਕਹਿ ਨਹੀਂ ਸਕਦੇ ਆਪਾਂ।
ਮੁੱਲ
ਮੁੱਲ ਜਮਾਂ ਹਾਂ ਨਾ ਜਿਹੜਾ ਲੈਣ ਦੇਣ ਦਾ ਬਈ ਸੈਂਤੀ ਹਜ਼ਾਰ ਰੁਪਈਆ।
ਦੁੱਧ
ਦੁੱਧ ਪਿਆ ਦੂ ਬਈ ਚੌਦਾਂ ਪੰਦਰਾਂ ਕਿੱਲੋ ਵੀ।
ਸੈਂਤੀ ਹਜ਼ਾਰ ਦੀ ਦੇ ਦੇਣੀ ਹੈ। ਚਾਰ ਨੰਬਰ ਵੈੜ। ਹਾਈਟ ਤੁਸੀਂ ਵੇਖ ਲਓ, ਲਗਭਗ ਸਾਰੀਆਂ ਵੈੜਾਂ ਦੀ ਸੇਮ ਹੀ ਆ। ਇਹਨਾਂ ਦੇ ਵਿੱਚੋਂ ਕੋਈ ਵੀ ਵੈੜ ਨਿੱਕੀ ਮਰੀ ਹੰਬੀ ਗੋਡੇ ਕੀ ਜਿੱਡੀ ਕੋਈ ਵੀ ਨਹੀਂ।
ਥਾਣਾ ਵੱਡੇ ਕੱਦ ਵਾਲੀ ਆ ਤੇ ਇਹ ਉੱਡਣੀ ਜਰਸੀਆਂ ਪੂਰੀਆਂ ਸਾਡਾ ਬਲੌਗ ਦੀਆਂ।
ਹਾਂ, ਜਰਸੀਆਂ ਦਾ ਕੱਦ ਵੀ ਪੂਰਾ ਹੀ ਆ। ਬਾਈ ਕਹਿੰਦਾ ਜਿਹੜਾ ਸੂਆ ਅਗਲੇ ਨੇ ਮੰਨਣਾ ਮੰਨ ਲੇ। ਦੁੱਧ ਚੌਦਾਂ ਪੰਦਰਾਂ ਕਿਲੋ ਪਿਆ ਜੂ, ਪੰਜ ਛੇ ਦਿਨ ਬਾਈ ਦੱਸਦਾ ਇਹ ਲੈ ਜੂ।
ਬਾਕੀ ਸੀਲ ਠੰਡੀਆਂ ਹੋਣਗੀਆਂ, ਜਿਹੜੀ ਥੱਲੇ ਮਰਜ਼ੀ ਬੈਠ ਜਾਓ ਬਈ, ਐਂ ਨਹੀਂ ਗੱਲ।
ਜਿਹੜੀ ਵੈੜ ਥੱਲੇ ਮਰਜ਼ੀ ਅਗਲਾ ਬਹਿ ਜੇ। ਬਾਈ ਕਹਿੰਦਾ ਆ ਕੇ ਸਾਰੀਆਂ ਹੀ ਸੀਲ ਹੋਣਗੀਆਂ। ਮੁੱਲ ਇਹਦਾ ਸੈਂਤੀ ਹਜ਼ਾਰ। ਜੇ ਦੁੱਧ ਪੰਦਰਾਂ ਕਿਲੋ ਪਿਆ ਜਾਂਦੀ ਆ, ਚੌਦਾਂ ਕਿਲੋ ਐਰਕੀ ਦੇ ਸੂਵੇ ਚ ਆਪਦੇ ਸੈਂਤੀ ਹਜ਼ਾਰ ਰੁਪਈਆ ਜਿਹੜਾ ਤੁਸੀਂ ਲਾਇਆ ਹੋਊ ਉਹ ਪੂਰੇ ਕਰ ਜੂਗੀ।
ਬਾਕੀ ਸੈਂਤੀ ਹਜ਼ਾਰ ਚੋਂ ਕੋਈ ਥੋੜਾ ਘਣਾ ਮਾਣ ਕਰ ਦੂ ਬਾਈ, ਜਿਹਦੇ ਪਸੰਦ ਆਊ ਅਗਲਾ ਬੇਫਿਕਰ ਹੋ ਕੇ ਆ ਜੇ। ਥਣ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ ਵਾਲੇ ਆ। ਵਲ ਢਿੱਲਾਂ ਕਾਫੀ ਬਾਕੀ ਆ, ਬਾਕੀ ਦਿਨ ਪੰਜ ਛੇ ਲੈ ਜਾਣੇ ਆ। ਸੈਂਤੀ ਹਜ਼ਾਰ ਮੁੱਲ, ਮਾਨ ਤਾਨ ਹੋ ਜੂ। ਵਹਿੜਾਂ ਸੋਹਣੀਆਂ ਸਾਰੀਆਂ ਹੀ। ਕਿੰਨਵਾਂ ਸੂਆ ਇਹਦਾ ਲਾਸਟ ਦਾ?
ਇਹ ਵੀ ਬਈ ਦੂਜਾ ਦੂਜੇ ਸੇ ਸੂਈ ਆ।
ਠੀਕ ਹੈ।
ਹਾਂਜੀ, ਸੂਈ ਇਹ ਆਪਣੇ ਕੋਲ ਅੱਜ ਹੀ ਆਈ ਹੈ ਯਾਰ, ਤੇ ਪਤਾ ਨਹੀਂ ਵੀ ਦੋ ਦਿਨ ਹੋ ਗਏ ਆ, ਤਿੰਨ ਹੋ ਗਏ ਆ।
ਠੀਕ ਹੈ। ਠੀਕ ਹੈ।
ਦੁੱਧ ਮੰਨ ਉਹਨਾਂ ਨੇ ਆਪਾਂ ਨੂੰ ਪੰਜ ਛੇ ਕਿਲੋ ਬੋਲਾ ਦੱਸਿਆ, ਆਪਾਂ ਧਾਰਾ ਮਾਰ ਕੇ ਲੈ ਕੇ ਆਏ।
ਮੁੱਲ
ਮੁੱਲ ਹਾਂ ਨਾ ਜਿਹੜਾ ਆਫਰ ਹੀ ਆ ਬਸ ਇਹ ਛੱਬੀ ਹਜ਼ਾਰ ਦੀ ਦੇ ਦੇਣੀ ਹੈ।
ਛੱਬੀ।
ਹਾਂਜੀ,
ਆ ਦੋਸਤੋ ਲਾਸਟ ਸੂਈ ਸਵਾਈ ਹੈ। ਮਗਰ ਇਹਦੇ ਵੱਛਾ ਕਿ ਵੱਛੀ?
ਬੱਚਾ ਬਈ
ਮਗਰ ਵੱਛਾ, ਛੱਬੀ ਹਜ਼ਾਰ ਦੀ ਦੇ ਦੇਣੀ ਆ।
ਦਸ ਕਿਲੋ ਦੁੱਧ ਪਿਆ ਦੂਗੀ ਬਈ।
ਠੀਕ ਹੈ, ਦਸ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਛੱਬੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਟੋਕੜਾ ਦਾ ਭਾਅ ਜਾਵਾਂ ਬਈ।
ਤੋਕੜਾਂ ਵਾਲਾ ਭਾਈ ਆ, ਪੱਚੀ ਛੱਬੀ ਹਜ਼ਾਰ ਦਾ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। ਦਸ ਕਿਲੋ ਦੁੱਧ ਬਾਈ ਕਹਿੰਦਾ ਕੱਢ ਜੂਗੀ, ਛੱਬੀ ਹਜ਼ਾਰ ਦੀ ਦੇ ਦੇਣੀ ਆ। ਦੂਜੇ ਸੂਏ ਸੂਈ ਵੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਮਾਲ ਹੀ ਸੀਲ ਸਾਊ ਆ, ਭਾਵੇਂ ਜਿਹੜਾ ਮਰਜ਼ੀ ਨਗ ਲੈ ਲਓ ਤੇ ਜਿਹੜੇ ਮਰਜ਼ੀ ਨਗ ਦੇ ਥੱਲੇ ਆ ਕੇ ਬਾਈ ਕਹਿੰਦਾ ਅਗਲਾ ਬਹਿ ਜੇ, ਕੋਈ ਲੱਤ ਵੀ ਚੱਕ ਜੇ ਵੀਰ ਕਹਿੰਦਾ ਉਹਦੀ ਆਪਣੀ ਗਾਰੰਟੀ ਹੋਊ। ਪ੍ਰਾਈਸ ਜਾਇਜ਼ ਹੀ ਆ, ਮਾਨਤਾਨ ਵਿੱਚੋਂ ਖੁੱਲਾ ਵੀਰ ਕਹਿੰਦਾ ਕਰ ਦੂ, ਜੇ ਕੋਈ ਜੋੜਾ ਲੈ ਲਊ ਵੱਧ ਹੋ ਜੂ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਰ ਦੇ ਘਰੇ ਆਇਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ।
ਵੱਛੀਆਂ ਸਾਰੀਆਂ ਗਰਮੀ ਰਹਿਤੀ ਆ, ਤੈਨੂੰ ਵੀ ਪਤਾ ਸਾਰੀਆਂ।
ਹੂੰ ਹੂੰ ਸਹੀ ਹੈ। ਸਾਰੀਆਂ ਬਾਈ ਕਹਿੰਦਾ ਗਰਮੀ ਰਹਿ ਤਾਂ, ਕਿਉਂਕਿ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਜਾਤ ਵਾਲੀ ਕੋਈ ਵੀ ਨਹੀਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।